ਸਤਿ ਸ਼੍ਰੀ ਅਕਾਲ ਜੀ, welcome to Nimrat Creation। ਅੱਜ ਦੀ ਵੀਡੀਓ ਲੈ ਕੇ ਆਏ ਹਾਂ। ਅੱਜ ਤੁਹਾਡੇ ਲਈ ਰਾਮਟੈਕਸ ਬ੍ਰਾਂਡ ਦੇ ਸੂਟ ਲੈ ਕੇ ਆਏ ਹਾਂ ਜੀ। ਅੱਜ ਪਾਰਟੀ ਵੀਅਰ ਸੂਟ ਹੋਣਗੇ ਰਾਮਟੈਕਸ ਬ੍ਰਾਂਡ ਦੇ ਤੇ ਪਿਓਰ ਔਰਗੈਂਜ਼ਾ ਦੇ ਵਿੱਚ ਸੂਟ ਹੋਣਗੇ। ਸਿਲਕ ਦੀ ਬਾਟਮ ਹੋਊਗੀ ਜੀ ਹਰੇਕ ਸੂਟ ਦੇ ਨਾਲ ਤੇ ਦੋ ਤਰ੍ਹਾਂ ਦੇ ਸੈੱਟ ਦਿਖਾਵਾਂਗੇ। ਪ੍ਰਾਈਸ ਦੋ ਤਰ੍ਹਾਂ ਦੇ ਹੈਗੇ ਆ, ਉਹ ਮੈਂ ਨਾਲ ਦੀ ਨਾਲ ਦੱਸੀ ਜਾਣੇ। ਬਸ ਤੁਸੀਂ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ। ਜਿਨ੍ਹਾਂ ਨੇ ਚੈਨਲ ਸਬਸਕ੍ਰਾਈਬ ਨਹੀਂ ਕਰਿਆ, ਸਭ ਤੋਂ ਪਹਿਲਾਂ ਮੇਰਾ ਚੈਨਲ ਸਬਸਕ੍ਰਾਈਬ ਕਰ ਲਓ। ਡੇਲੀ ਮਾਰਨਿੰਗ ਦੇ ਵਿੱਚ ਆਪਾਂ ਵੀਡੀਓ ਲੈ ਕੇ ਆਉਂਦੇ ਹਾਂ ਜੀ, 9:15, 9:30 ਦੇ ਵਿੱਚ ਵਿੱਚ ਮੈਂ ਵੀਡੀਓ ਪਾ ਦਿੰਦੀ ਹਾਂ। ਜੇ ਤੁਸੀਂ ਚੈਨਲ ਸਬਸਕ੍ਰਾਈਬ ਕਰਿਆ ਹੋਊਗਾ ਤਾਂ ਤੁਹਾਡਾ ਕੋਈ ਵੀ ਸੂਟ ਦੇਖਣ ਤੋਂ ਮਿਸ ਨਹੀਂ ਹੋਊਗਾ ਜੀ। ਬਾਕੀ ਜਿਨ੍ਹਾਂ ਨੇ ਸਟਿਚ ਕਰਾ ਕੇ ਵੀ ਸੂਟ ਮੰਗਾਉਣੇ ਹੁੰਦੇ ਆ, ਤਾਂ ਵੀ ਤੁਸੀਂ ਮੰਗਾ ਸਕਦੇ ਹੋ। ਐਜ਼ it is ਜਿਵੇਂ ਅਨਸਟਿਚ ਸੂਟ ਦਿਖਾਈਦਾ, ਐਵੇਂ ਮੰਗਾਉਣਾ ਤਾਂ ਵੀ ਤੁਸੀਂ ਮੰਗਾ ਸਕਦੇ ਹੋ ਜੀ। ਬੁਕਿੰਗ ਲਈ ਨੰਬਰ ਹੈ ਜੀ ਮੇਰਾ 8146580803, 8146580803। ਇਸ ਸਾਈਡ ਸਕਰੀਨ ਤੇ ਜਿਹੜਾ ਨੰਬਰ ਮੈਂਸ਼ਨ ਹੈ, ਇਹੀ ਨੰਬਰ ਹੈ। ਇਸੇ ਨੰਬਰ ਤੇ ਤੁਸੀਂ ਆਪਣੇ ਸੂਟ ਦੀ ਬੁਕਿੰਗ ਕਰਾਉਣੀ ਹੁੰਦੀ ਹੈ ਤੇ ਇਸੇ ਨੰਬਰ ਤੇ ਤੁਸੀਂ ਮੈਨੂੰ ਪੇਮੈਂਟ ਕਰਨੀ ਹੁੰਦੀ ਹੈ ਜੀ। ਪੇਮੈਂਟ ਆਨਲਾਈਨ ਹੀ ਪਾਣੀ ਹੁੰਦੀ ਹੈ, ਕੈਸ਼ ਔਨ ਡਿਲੀਵਰੀ the option ਨਹੀਂ ਹੈਗੀ। ਬਾਕੀ ਕੋਰੀਅਰ ਚਾਰਜਿਸ ਅਲੱਗ ਤੋਂ ਹੁੰਦੇ ਆ, ਉਹ ਆਪਣੇ ਐਡਰੈਸ ਦੇ ਅਕੋਰਡਿੰਗ ਜ਼ਰੂਰ ਪੁੱਛ ਲਿਆ ਕਰੋ ਵੀ ਕਿੰਨੇ ਹੋਣਗੇ। ਜਦੋਂ ਤੁਸੀਂ ਸੂਟ ਦੀ ਪੇਮੈਂਟ ਕਰਦੇ ਹੋ, ਨਾਲ ਦੀ ਨਾਲ ਆਪਣਾ ਐਡਰੈਸ ਭੇਜ ਕੇ ਪਹਿਲਾਂ ਕੋਰੀਅਰ ਚਾਰਜਿਸ ਪੁੱਛ ਲਿਆ ਕਰੋ ਵੀ ਕਿੰਨੇ ਹੋਣਗੇ। ਤੇ ਬੜੀ ਪਿਆਰੀ ਕਲੈਕਸ਼ਨ ਹੈ ਜੀ। ਰਾਮਟੈਕਸ ਬ੍ਰਾਂਡ ਦਾ ਤਾਂ ਸਭ ਨੂੰ ਪਤਾ ਹੀ ਹੈ ਜੀ, ਬਹੁਤ ਵਧੀਆ ਫੈਬਰਿਕ ਹੁੰਦਾ ਤੇ ਬੜੀ ਪਿਆਰੀ ਕਲੈਕਸ਼ਨ ਹੈ ਜੀ। ਦੇਖਦੇ ਹਾਂ ਅੱਜ ਦਾ ਪਹਿਲਾ ਸੂਟ। ਇਹ ਦੇਖੋ, ਬੜਾ ਪਿਆਰਾ ਬਲੂ ਪਰਪਲ ਜਿਹਾ ਕਲਰ ਹੈ ਜੀ ਸੂਟ ਦਾ। ਬਲੂ ਪਰਪਲ ਕਲਰ ਦੇ ਵਿੱਚ ਔਰਗੈਂਜ਼ਾ ਦੇ ਵਿੱਚ ਹੈ ਜੀ। ਸ਼ਰਟ ਦੇ 3 ਮੀਟਰ ਦੀ ਸਿਲਕ ਦੀ ਬਾਟਮ ਹੋਊਗੀ ਜੀ ਨਾਲ ਤੇ ਬੜਾ ਪਿਆਰਾ ਪ੍ਰਿੰਟ ਹੈ ਤੇ ਪ੍ਰਿੰਟ ਨੂੰ ਹਾਈਲਾਈਟ ਕੀਤਾ ਹੋਇਆ ਹੈਂਡ ਵਰਕ ਦੇ ਨਾਲ। ਇਹ ਦੇਖੋ, ਬੜੇ ਸੋਹਣੇ ਜਿੰਨੇ ਪ੍ਰਿੰਟ ਦੇ ਫਲਾਵਰ ਹੈ, ਸਾਰਿਆਂ ਤੇ ਹੈਂਡ ਵਰਕ, ਗੱਠ ਕਢਾਈ ਦਾ ਕੰਮ ਹੋਇਆ ਤੇ ਨੈਕ ਤੇ ਵੀ ਜਿਹੜੀ ਪੱਟੀ ਹੈ, ਸਾਰਾ ਹੈਂਡ ਵਰਕ ਕੀਤਾ ਹੋਇਆ ਇਹਦੇ ਉੱਪਰ। ਬਹੁਤ ਪਿਆਰਾ ਵਰਕ ਹੈ। ਸਾਰੇ ਫਲਾਵਰਸ ਤੇ ਤੁਸੀਂ ਦੇਖ ਸਕਦੇ ਹੋ, ਸਾਰਿਆਂ ਤੇ ਹੈਂਡ ਵਰਕ ਹੋਇਆ ਤੇ ਘੇਰੇ ਤੇ ਬੜੀ ਸੋਹਣੀ ਵੇਲ ਬਣੀ ਹੋਈ ਹੈ। ਜਿਹੜੀ ਨੈਕ ਤੇ ਬਣੀ ਹੋਈ ਹੈ, ਉਹੀ ਬਰੀਕ ਵੇਲ, ਸਾਰੇ ਹੱਥ ਦਾ ਕੰਮ ਹੈ ਜੀ ਤੇ ਨੀਚੇ ਲੇਸ ਲੱਗੀ ਹੋਈ ਹੈ। ਬਹੁਤ ਪਿਆਰਾ, ਇੱਕ ਤਾਂ ਕਲਰ ਬਹੁਤ ਸੋਹਣਾ ਹੈ। ਹਲਕੇ ਫੁਲਕੇ ਫੰਕਸ਼ਨ ਤੇ ਆਪਾਂ ਜਿਵੇਂ ਮਰਜ਼ੀ ਇਹਨੂੰ ਵੀਅਰ ਕਰ ਸਕਦੇ ਹਾਂ, ਕਿਉਂਕਿ ਬਹੁਤ ਪਿਆਰਾ ਕਲਰ ਤੇ ਬਹੁਤ ਸੋਹਣਾ ਫੈਬਰਿਕ ਹੈ ਜੀ। ਰਾਮਟੈਕਸ ਬ੍ਰਾਂਡ ਦਾ ਸੂਟ ਹੈ, 3 ਮੀਟਰ ਦੀ ਸਿਲਕ ਦੀ ਬਾਟਮ ਹੈ ਜੀ ਨਾਲ ਸੇਮ ਕਲਰ ਦੀ ਤੇ ਇਸ ਦੇ ਨਾਲ ਹੈਗਾ ਔਰਗੈਂਜ਼ਾ ਦਾ ਹੀ ਦੁਪੱਟਾ। ਦੁਪੱਟੇ ਤੇ ਉਹੀ ਲੇਸ ਲੱਗੀ ਹੋਈ ਹੈ ਜੀ ਸੇਮ, ਜਿਹੜੀ ਲੇਸ ਨੀਚੇ ਘੇਰੇ ਤੇ, ਸੇਮ ਉਸੇ ਲੇਸ ਦੀ ਫਿਨਿਸ਼ਿੰਗ ਕਰਕੇ ਸੇਮ ਕਲਰ ਦੀ ਬਹੁਤ ਪਿਆਰਾ ਦੁਪੱਟਾ ਰੈਡੀ ਕੀਤਾ ਹੋਇਆ ਤੇ ਬੜਾ ਪਿਆਰਾ 2.5 ਮੀਟਰ ਦਾ ਫੁੱਲ ਲੈਂਥ ਦਾ ਦੁਪੱਟਾ ਹੈ ਜੀ, ਪੂਰਾ ਖੁੱਲਾ। ਬਹੁਤ ਪਿਆਰਾ ਸੂਟ ਹੈ।
3400 ਪ੍ਰਾਈਸ ਹੈ ਜੀ, 3400 ਪ੍ਰਾਈਸ ਦੇ ਨਾਲ ਅੱਜ ਦਾ ਆਪਣਾ ਪਹਿਲਾ ਸੂਟ। 3400 ਪ੍ਰਾਈਸ ਹੈ ਜੀ ਇਹ ਵਾਲੇ ਸੂਟ ਦਾ। ਇੱਥੇ ਤੁਸੀਂ ਸਕਰੀਨਸ਼ਾਟ ਲੈ ਸਕਦੇ ਹੋ ਉਹਦਾ। ਬਾਕੀ ਜਿਨ੍ਹਾਂ ਨੂੰ ਸਕਰੀਨਸ਼ਾਟ ਨਹੀਂ ਲੈਣਾ ਆਉਂਦਾ, ਆਪਾਂ ਨੰਬਰਿੰਗ ਜ਼ਰੂਰ ਕਰੀ ਵੀ ਹੁੰਦੀ ਹੈ ਜੀ। ਹਰੇਕ ਸੂਟ ਦਾ ਨੰਬਰ ਪਾਇਆ ਹੁੰਦਾ, ਉਹ ਤੁਸੀਂ ਧਿਆਨ ਨਾਲ ਦੇਖ ਲਿਆ ਕਰੋ ਤੇ ਫੋਨ ਕਰਕੇ ਆਪਣੇ ਸੂਟ ਦਾ ਨੰਬਰ ਦੱਸ ਕੇ ਵੀ ਬੁਕਿੰਗ ਕਰਾ ਸਕਦੇ ਹੋ। ਨੈਕਸਟ ਹੈਗਾ ਬੜਾ ਸੋਹਣਾ ਪੀਚ ਦੇ ਵਿੱਚ ਗਾਜਰੀ ਕਲਰ ਹੁੰਦਾ ਜਿਹੜਾ, ਪੀਚ ਗਾਜਰੀ ਜਿਹਾ ਕਲਰ ਹੈ, ਉਹ ਵਾਲਾ ਕਲਰ ਹੈ। ਡਿਜ਼ਾਈਨ ਸੇਮ ਰਹਿਣਾ। ਇਹ ਇੱਕ ਸੈੱਟ ਸਟਾਰਟ ਕੀਤਾ ਹੋਇਆ ਆਪਾਂ, ਡਿਜ਼ਾਈਨ ਸੇਮ ਹੈ, ਪੀਚ ਗਾਜਰੀ ਕਲਰ ਹੈ, ਉਵੇਂ ਹੀ ਨੈਕ ਤੇ ਵਰਕ ਹੈ। ਸਾਰਾ ਹੱਥ ਦਾ ਕੰਮ ਹੋਇਆ, ਹੈਂਡ ਵਰਕ ਹੋਇਆ ਜੀ ਪੂਰੇ ਸੂਟ ਤੇ। ਤੇ ਜਿਹੜੇ ਜਿੰਨੇ ਫਲਾਵਰ ਹੈ ਉਹਨਾਂ ਤੇ ਸਾਰਿਆਂ ਤੇ ਹੈਂਡ ਵਰਕ ਹੋਇਆ। ਦੇਖੋ ਕਿੰਨਾ ਪਿਆਰਾ ਗੱਠ ਕਢਾਈ ਦਾ। ਨੀਚੇ ਘੇਰੇ ਤੇ ਬਹੁਤ ਪਿਆਰਾ ਵਰਕ ਘੇਰੇ ਤੇ ਹੈ। ਸਿਲਕ ਦੀ ਬਾਟਮ ਹੈ ਜੀ ਨਾਲ 3 ਮੀਟਰ ਦੀ ਤੇ ਨਾਲ ਔਰਗੈਂਜ਼ਾ ਦਾ ਹੀ ਦੁਪੱਟਾ, ਪੂਰਾ 2.5 ਮੀਟਰ ਦਾ ਦੁਪੱਟਾ, ਪ੍ਰੋਪਰ ਲੇਸ ਦੀ ਫਿਨਿਸ਼ਿੰਗ ਦੇ ਨਾਲ, ਸੇਮ ਕਲਰ ਦੀ ਲੇਸ ਲੱਗੀ ਹੋਈ ਹੈ। ਬਹੁਤ ਸੋਹਣਾ ਕਲਰ, ਬੜਾ ਪਿਆਰਾ ਇਹ ਵਾਲੇ ਸੂਟ ਦਾ ਵੀ, ਪੀਚ ਗਾਜਰੀ ਜਿਹਾ ਕਲਰ ਹੈ। 3400 ਪ੍ਰਾਈਸ ਹੈ ਜੀ, 3400 ਪ੍ਰਾਈਸ ਦੇ ਨਾਲ। ਨੈਕਸਟ ਹੈਗਾ ਇਹਦੇ ਵਿੱਚ ਮਾਊਸ ਕਲਰ। ਮਾਊਸ ਕਲਰ ਹੈ ਸੇਮ ਡਿਜ਼ਾਈਨ ਦੇ ਵਿੱਚ ਵੀ, ਨੈਕ ਤੇ ਵਰਕ, ਸਾਰੀ ਸ਼ਰਟ ਤੇ ਦੇਖ ਸਕਦੇ ਹੋ ਜਿੰਨੇ ਫਲਾਵਰ ਹੈ ਸਾਰਿਆਂ ਤੇ ਹੈਂਡ ਵਰਕ ਹੋਇਆ। ਬਹੁਤ ਸੋਹਣਾ ਗੱਠ ਕਢਾਈ ਦਾ ਕੰਮ ਹੋਇਆ। ਬਹੁਤ ਸੋਹਣਾ ਸੂਟ ਹੈ। ਰਾਮਟੈਕਸ ਬ੍ਰਾਂਡ ਦੇ ਸੂਟ ਹੈ ਜੀ ਅੱਜ ਦੇ ਆਪਣੇ। ਬੜੀ ਸੋਹਣੀ ਵੇਲ ਬਣੀ ਹੈ ਘੇਰੇ ਤੇ, ਮਾਊਸ ਕਲਰ ਦੇ ਵਿੱਚ ਹੋ ਗਿਆ ਇਹ ਵਾਲਾ ਸੂਟ ਤੇ ਨਾਲ ਪੂਰੇ 2.5 2.5 ਮੀਟਰ ਦੇ ਔਰਗੈਂਜ਼ਾ ਦੇ ਦੁਪੱਟੇ ਤੇ ਸਿਲਕ ਦੀ 3 ਮੀਟਰ ਦੀ ਬਾਟਮ। ਦੇਖੋ ਕਿੰਨਾ ਪਿਆਰਾ ਦੁਪੱਟਾ ਹੈ, ਬੜਾ ਸੋਹਣਾ ਸ਼ੇਡਡ ਦੁਪੱਟਾ, ਨਾਲ ਸੇਮ ਕਲਰ ਦੀ ਲੇਸ ਲਗਾ ਕੇ, ਔਰਗੈਂਜ਼ਾ ਲੇਸ ਲਗਾ ਕੇ ਫਿਨਿਸ਼ਿੰਗ ਕੀਤੀ ਹੋਈ ਹੈ। ਇਹੀ ਲੇਸ ਘੇਰੇ ਤੇ ਲੱਗੀ ਹੋਈ ਹੈ। ਇੱਥੇ ਤੋਂ ਲੈ ਸਕਦੇ ਹੋ ਤੁਸੀਂ ਸਕਰੀਨਸ਼ਾਟ। 3400 ਪ੍ਰਾਈਸ ਹੈ ਜੀ, 3400 ਪ੍ਰਾਈਸ ਦੇ ਨਾਲ ਇਹ ਵਾਲਾ ਸੂਟ। ਨੈਕਸਟ ਹੈਗਾ ਇਹਦੇ ਵਿੱਚ pink colour, same design, pink colour ਹੈ। ਸਾਰਾ ਹੈਂਡ ਵਰਕ ਨੈਕ ਤੇ, ਸਾਰੀ ਸ਼ਰਟ ਦੇ ਵਿੱਚ, ਘੇਰੇ ਤੇ ਬਹੁਤ ਸੋਹਣਾ ਵਰਕ ਹੈ। ਬਰੀਕ ਵਰਕ ਜਿਵੇਂ ਨੈਕ ਤੇ ਹੋਇਆ, ਉਹੀ ਵਰਕ ਘੇਰੇ ਤੇ। ਕਲਰ ਬੜਾ ਪਿਆਰਾ ਪਿੰਕ ਕਲਰ ਦੇ ਵਿੱਚ ਹੈ ਜੀ। ਬੜਾ ਸੋਹਣਾ ਡਾਰਕ ਜਿਹਾ ਪਿੰਕ ਹੁੰਦਾ ਜਿਹੜਾ, ਉਹ ਵਾਲਾ ਕਲਰ ਹੈ ਤੇ ਔਰਗੈਂਜ਼ਾ ਦੁਪੱਟਾ।
ਬਹੁਤ ਪਿਆਰਾ 2.5 ਮੀਟਰ ਦਾ ਦੁਪੱਟਾ ਹੈ ਜੀ, ਪੂਰਾ ਫੁੱਲ ਲੈਂਥ ਦਾ, ਤੇ ਨਾਲ ਫਿਨਿਸ਼ਿੰਗ ਕੀਤੀ ਹੋਈ ਹੈ ਲੇਸ ਦੇ ਨਾਲ। 3400 ਪ੍ਰਾਈਸ ਹੈ ਜੀ, 3400 ਪ੍ਰਾਈਸ ਹੈ। ਇਹ ਚਾਰ ਸੂਟ ਮੈਂ ਇੱਕ ਡਿਜ਼ਾਈਨ ਦੇ ਵਿੱਚ ਦਿਖਾਏ ਆ 3400 ਪ੍ਰਾਈਸ ਦੇ ਨਾਲ। ਨੈਕਸਟ ਡਿਜ਼ਾਈਨ ਸ਼ੁਰੂ ਕਰਦੇ ਹਾਂ। ਹੋਣਗੇ ਰਾਮਟੈਕਸ ਬ੍ਰਾਂਡ ਦੇ ਅੱਜ ਦੇ ਸੂਟ ਤੇ ਔਰਗੈਂਜ਼ਾ ਦੇ ਵਿੱਚ ਹੀ ਹੋਣਗੇ ਜੀ। ਸਿਲਕ ਦੀ ਬਾਟਮ ਹੋਊਗੀ ਹਰੇਕ ਸੂਟ ਦੇ ਨਾਲ 3 ਮੀਟਰ ਦੀ ਤੇ ਰਾਮਟੈਕਸ ਬ੍ਰਾਂਡ ਦੇ ਹੀ ਸੂਟ ਹੋਣਗੇ। ਪਾਰਟੀ ਵੀਅਰ ਸੂਟ ਹੈ ਇਹ ਆਪਣੇ ਪਿਓਰ ਔਰਗੈਂਜ਼ਾ ਤੇ। ਇਹ ਦੇਖੋ, ਬੜਾ ਪਿਆਰਾ ਮਹਿੰਦੀ ਕਲਰ ਹੈ। ਮਹਿੰਦੀ ਕਲਰ ਦੇ ਵਿੱਚ ਬਹੁਤ ਸੋਹਣਾ ਸੈਂਟਰ ਪੈਨਲ ਡਿਜ਼ਾਈਨ ਦੇ ਨਾਲ, ਵਰਕ ਦੇ ਨਾਲ। ਇਹ ਸਾਰਾ ਪਲੇਨ ਫੈਬਰਿਕ ਲਗਾ ਕੇ, ਲੇਸ ਲਗਾ ਕੇ ਵਿੱਚ ਸਾਰਾ ਵਰਕ ਕੀਤਾ ਹੋਇਆ। ਇਹ ਸੈਂਟਰ ਤੇ ਵੀ ਸਾਰਾ ਵਰਕ ਹੈ ਜੀ, ਕੋਈ ਟਰਾਂਸਪੇਰੈਂਟ ਨਹੀਂ ਹੈਗਾ ਇਹ। ਇਹ ਦੇਖੋ, ਉੱਪਰ ਹੀ ਲਗਾਇਆ ਹੋਇਆ, ਬਾਕੀ ਫੁੱਲ ਲਾਈਨਿੰਗ ਲੱਗ ਕੇ ਬਣਨਗੇ ਸੂਟ ਕਿਉਂਕਿ ਔਰਗੈਂਜ਼ਾ, ਸਿਲਕ ਦੀ ਬਾਟਮ ਹੈ ਨਾਲ। ਇਹ ਦੇਖੋ, ਪੂਰਾ ਫਰੰਟ ਤੇ ਘੇਰੇ ਤੇ ਬੜਾ ਪਿਆਰਾ ਵਰਕ ਘੇਰੇ ਤੇ ਹੋਇਆ, ਲੇਸ ਲਗਾ ਕੇ, ਨੀਚੇ ਔਰਗੈਂਜ਼ਾ ਲਗਾ ਕੇ ਘੇਰੇ ਤੇ ਵਰਕ ਹੈ। ਇਹ ਦੇਖੋ, ਬਹੁਤ ਪਿਆਰੀ ਇਹ ਲੇਸ ਲੱਗੀ ਹੋਈ ਹੈ ਤੇ ਇਹ ਘੇਰੇ ਤੇ ਬੜਾ ਸੋਹਣਾ ਨਾਲ ਦੇ ਹੀ ਥ੍ਰੈਡ ਦਾ ਬੜਾ ਪਿਆਰਾ ਕੱਟ ਵਰਕ, ਬਹੁਤ ਸੋਹਣਾ ਵਰਕ ਕੀਤਾ। ਬੜਾ ਪਿਆਰਾ ਸੂਟ ਹੈ ਇਹ। ਆ ਗਿਆ ਮਹਿੰਦੀ ਕਲਰ ਦੇ ਵਿੱਚ ਹੈ ਸੂਟ, ਨਾਲ ਬੜਾ ਸੋਹਣਾ ਡਿਜ਼ਾਈਨਰ ਦੁਪੱਟਾ, ਵਿੱਚ ਪਲੇਨ ਫੈਬਰਿਕ ਯੂਜ਼ ਕੀਤਾ ਹੋਇਆ ਤੇ ਸੂਟ ਦੇ ਨਾਲ ਦਾ ਫੈਬਰਿਕ ਹੈ। ਤੇ ਪੱਲੇ ਤੇ ਤੁਸੀਂ ਦੇਖ ਸਕਦੇ ਹੋ ਸੇਮ ਵਰਕ ਜਿਵੇਂ ਸੈਂਟਰ ਤੇ ਕੀਤਾ ਹੋਇਆ ਸੀ ਸ਼ਰਟ ਤੇ, ਲੇਸਿਸ ਲੱਗੀਆਂ ਹੋਈਆਂ ਤੇ ਫੋਰ ਸਾਈਡ ਪ੍ਰੋਪਰ ਲੇਸ ਲਗਾ ਕੇ ਫਿਨਿਸ਼ਿੰਗ ਕੀਤੀ ਹੋਈ ਹੈ। ਪੂਰਾ 2.5 ਮੀਟਰ ਦਾ ਦੁਪੱਟਾ, 4250 ਪ੍ਰਾਈਸ ਹੈ ਜੀ ਇਹ ਵਾਲੇ ਸੂਟ ਦਾ, 4250, 4250 ਪ੍ਰਾਈਸ ਦੇ ਨਾਲ ਆਪਣਾ ਇਹ ਵਾਲਾ ਸੂਟ। ਇਹ ਸੇਮ ਡਿਜ਼ਾਈਨ ਦੇ, ਇਹ ਜਿਹੜੇ ਮੈਂ ਹੁਣ ਸ਼ੁਰੂ ਕੀਤੇ ਆ, ਇਹ ਦੋ ਦੋ ਸੂਟ ਹੋਣਗੇ ਜੀ ਇੱਕ ਇੱਕ ਡਿਜ਼ਾਈਨ ਦੇ ਵਿੱਚ। ਇਹ ਸੇਮ ਡਿਜ਼ਾਈਨ ਦੇ ਵਿੱਚ ਦੇਖੋ ਕਿੰਨਾ ਪਿਆਰਾ ਗ੍ਰੇ ਬਲੂ ਜਿਹਾ ਕਲਰ ਹੈ ਇਹ, ਥੋੜਾ ਮੋਰ ਪੰਖੀ ਕਹਿ ਸਕਦੇ ਆ, ਪੀਕੌਕ ਬਲੂ ਕਲਰ ਹੈ। ਉਵੇਂ ਹੀ ਸੈਂਟਰ ਪੈਨਲ ਡਿਜ਼ਾਈਨ ਦੇ ਨਾਲ ਸਾਰਾ ਵਰਕ ਕੀਤਾ ਹੋਇਆ। ਇੱਕ ਸੂਟ ਤੇ ਜਿਹੜਾ ਮੈਂ ਪਹਿਲੇ ਤੇ ਦਿਖਾਇਆ, ਸੇਮ ਵਰਕ ਹੈ ਜੀ ਇਹਦੇ ਤੇ। ਉਵੇਂ ਕਲੀਆਂ ਪਾ ਕੇ, ਜਿਵੇਂ ਕਲੀਆਂ ਟਾਈਪ ਸੈਂਟਰ ਤੇ ਆ ਜਾਣੇ ਇਹ। ਬਹੁਤ ਪਿਆਰਾ ਵਰਕ, ਉਵੇਂ ਘੇਰੇ ਤੇ ਵਰਕ ਹੈ ਸੇਮ ਤੇ ਨਾਲ ਔਰਗੈਂਜ਼ਾ ਦੇ ਵਿੱਚ ਹੀ ਦੁਪੱਟਾ, ਪਿਆਰਾ ਦੁਪੱਟਾ, ਫਿਨਿਸ਼ਿੰਗ ਕੀਤੀ ਹੋਈ ਹੈ ਤੇ ਪ੍ਰਾਈਸ ਹੈਗਾ 4250। ਇਹ ਦੋ ਸੂਟ ਇੱਕ ਡਿਜ਼ਾਈਨ 'ਚ ਦਿਖਾਏ ਆ। ਨੈਕਸਟ ਡਿਜ਼ਾਈਨ ਦਿਖਾਉਂਦੇ ਆ। ਬੜਾ ਪਿਆਰਾ ਜਿਹਾ ਕਲਰ ਹੈ ਇਹ। ਇਹ ਦੇਖੋ, ਬੜਾ ਸੋਹਣਾ ਬਦਾਮੀ ਜਿਹੀ ਟੋਨ ਤੇ ਕਲਰ ਹੈ ਤੇ ਪ੍ਰਿੰਟ ਦੇਖੋ, ਪਹਿਲਾਂ ਤਾਂ ਸੂਟ ਦਾ ਸਾਈਡ ਤੇ ਪ੍ਰਿੰਟ ਜ਼ਰੂਰ ਦੇਖਿਓ, ਬਹੁਤ ਪਿਆਰਾ ਪ੍ਰਿੰਟ ਹੈ ਜੀ ਇਹਦਾ। ਤੇ ਸੈਂਟਰ 'ਚ ਬੜੀ ਪਿਆਰਾ ਪ੍ਰਿੰਟ, ਕਲਰ ਬਹੁਤ ਪਿਆਰਾ ਤੇ ਸੈਂਟਰ 'ਚ ਸਾਰਾ ਵਰਕ ਕੀਤਾ ਹੋਇਆ। ਦੇਖੋ, ਪਲੇਨ ਔਰਗੈਂਜ਼ਾ ਲਗਾ ਕੇ ਬਹੁਤ ਪਿਆਰਾ ਵਰਕ ਤੇ ਘੇਰੇ ਤੇ ਡਬਲ ਲੇਸ ਲੱਗੀ ਹੋਈ ਹੈ। ਇਹ ਦੇਖੋ, ਬਹੁਤ ਸੋਹਣਾ ਸਾਰਾ ਮਸ਼ੀਨੀ ਵਰਕ ਕੀਤਾ ਹੋਇਆ ਇਹ ਸੈਂਟਰ ਤੇ ਪੂਰਾ।
ਕਲਰ ਬੜਾ ਪਿਆਰਾ, ਸਿਲਕ ਦੀ ਬਾਟਮ ਹੈ ਜੀ ਨਾਲ 3 ਮੀਟਰ ਦੀ ਤੇ ਬੜਾ ਪਿਆਰਾ ਇਸ ਦਾ ਦੁਪੱਟਾ। ਦੁਪੱਟੇ 'ਚ ਵੀ ਦੇਖ ਸਕਦੇ ਹੋ ਤੁਸੀਂ ਡਿਜ਼ਾਈਨਿੰਗ, ਵਿੱਚ ਪਲੇਨ ਫੈਬਰਿਕ ਲਗਾ ਕੇ ਬਹੁਤ ਪਿਆਰਾ ਦੁਪੱਟਾ ਰੈਡੀ ਕੀਤਾ ਹੋਇਆ। ਪੱਲਿਆਂ ਤੇ ਵਰਕ ਹੈ ਜੀ ਦੁਪੱਟੇ ਦੀ, ਪ੍ਰੋਪਰ ਫਿਨਿਸ਼ਿੰਗ ਹੋਈ ਵੀ ਹੈ। 4250 ਪ੍ਰਾਈਸ ਦੇ ਨਾਲ ਆਪਣਾ ਇਹ ਵਾਲਾ ਸੂਟ। ਇਹ ਸੇਮ ਡਿਜ਼ਾਈਨ ਦੇ ਵਿੱਚ ਹੈਗਾ ਆਪਣੇ ਕੋਲ, ਬੜਾ ਸੋਹਣਾ ਪੈਰਟ ਮਹਿੰਦੀ ਕਲਰ ਹੈ ਜੀ, ਗ੍ਰੀਨ ਟੋਨ ਤੇ ਸੇਮ ਡਿਜ਼ਾਈਨ ਹੈ ਜਿਹੜਾ ਮੈਂ ਤੁਹਾਨੂੰ ਹੁਣੇ ਦਿਖਾਇਆ। ਇੱਕ ਇੱਕ ਡਿਜ਼ਾਈਨ ਦੇ ਵਿੱਚ ਤੁਹਾਨੂੰ ਦੋ ਦੋ ਸੂਟ ਦਿਖਾਵਾਂਗੇ। ਦੇਖੋ, ਸੈਂਟਰ ਤੇ ਸਾਰਾ ਹੈਵੀ ਵਰਕ ਹੈ, ਘੇਰੇ ਤੇ ਡਬਲ ਲੇਸ ਲੱਗੀ ਹੋਈ ਹੈ ਤੇ ਕਲਰ ਬੜਾ ਪਿਆਰਾ ਹੈ ਸੂਟ ਦਾ ਤੇ ਪ੍ਰਿੰਟ ਬਹੁਤ ਸੋਹਣਾ ਹੈ। ਤੇ ਨਾਲ ਹੈਗੇ ਬੜਾ ਸੋਹਣਾ ਡਿਜ਼ਾਈਨਰ ਦੁਪੱਟਾ, ਦੇਖੋ ਨਾਲ ਪੱਲੇ ਤੇ ਵਰਕ ਹੈ, ਵਿੱਚ ਲੇਸਿਸ ਦੀ ਡਿਜ਼ਾਈਨਿੰਗ ਹੈ। ਬੜਾ ਪਿਆਰਾ ਫੈਬਰਿਕ ਯੂਜ਼ ਕਰਕੇ ਪਲੇਨ ਦੁਪੱਟਾ ਰੈਡੀ ਕੀਤਾ ਹੋਇਆ। ਇਹ ਦੋ ਕਲਰ ਦਿਖਾਏ ਆ ਮੈਂ ਤੁਹਾਨੂੰ ਇੱਕ ਡਿਜ਼ਾਈਨ ਦੇ ਵਿੱਚ, ਪ੍ਰਾਈਸ ਸੇਮ ਰਹਿਣਾ 4250। ਨੈਕਸਟ ਡਿਜ਼ਾਈਨ ਸ਼ੁਰੂ ਕਰਦੇ ਹਾਂ। ਨੈਕਸਟ ਡਿਜ਼ਾਈਨ ਆ ਗਿਆ, ਬੜੇ ਸੋਹਣੇ ਪ੍ਰਿੰਟ ਸ਼ਰਟਾਂ ਤੇ ਪਲੇਨ ਫੈਬਰਿਕ ਦੇ ਨਾਲ। ਇਹ ਦੇਖੋ, ਸੈਂਟਰ 'ਚ ਦੇਖ ਸਕਦੇ ਹੋ ਤੁਸੀਂ ਕਿੰਨਾ ਪਿਆਰਾ ਵਰਕ ਹੈ ਜੀ ਇਹਦੇ ਵਿੱਚ, ਪਿਆਰਾ ਵਰਕ ਹੈ ਸੈਂਟਰ ਤੇ ਉੱਪਰ ਤੋਂ ਲੈ ਕੇ ਸਾਰਾ ਵਰਕ ਕੀਤਾ ਹੋਇਆ ਤੇ ਘੇਰੇ ਤੇ ਵੀ ਵਰਕ ਹੈ ਜੀ ਨਾਲ, ਬੜਾ ਸੋਹਣਾ ਲੇਸਿਸ ਦੀ ਡਿਜ਼ਾਈਨਿੰਗ ਹੈ ਤੇ ਘੇਰੇ ਤੇ ਵੀ ਵਰਕ ਹੈ ਤੇ ਪ੍ਰਿੰਟ ਬੜਾ ਪਿਆਰਾ ਹੈ ਸੂਟ ਦਾ, ਬਹੁਤ ਪਿਆਰਾ ਪ੍ਰਿੰਟ ਹੈ। ਤੇ ਨਾਲ ਔਰਗੈਂਜ਼ਾ ਦੁਪੱਟਾ, ਦੁਪੱਟੇ ਤੇ ਇਹਦੇ ਤੇ ਬੜੀ ਪਿਆਰੀ ਡਿਜ਼ਾਈਨਿੰਗ ਕੀਤੀ ਹੋਈ ਹੈ। ਦੁਪੱਟੇ ਤੇ ਵੀ ਪੂਰੇ 2.5-2.5 ਮੀਟਰ ਦੇ ਦੁਪੱਟੇ ਹੋਣਗੇ ਸਾਰੇ। ਦੁਪੱਟੇ 'ਚ ਵੀ ਵਰਕ ਹੈ, ਬੜੀ ਸੋਹਣੀ ਲੇਸਿਸ ਦੀ ਡਿਜ਼ਾਈਨਿੰਗ ਹੈ ਜੀ। ਬੜੀ ਮਿਹਨਤ ਹੈ ਜੀ ਦੁਪੱਟਿਆਂ ਤੇ ਵੀ ਮੈਂ ਡਿਜ਼ਾਈਨਿੰਗ ਕਰਨੀ। 4250 ਪ੍ਰਾਈਸ ਦੇ ਨਾਲ। ਇਹਦੇ ਵਿੱਚ ਹੀ ਹੈਗਾ ਆਪਣੇ ਕੋਲ ਗ੍ਰੀਨ ਕਲਰ, ਇਹ ਸੇਮ ਡਿਜ਼ਾਈਨ ਦੇ ਵਿੱਚ ਹੈ ਜੀ। ਦੋ ਦੋ ਕਲਰ ਮੈਂ ਤੁਹਾਨੂੰ ਪਹਿਲਾਂ ਹੀ ਕਿਹਾ ਸੀ, ਇੱਕ ਇੱਕ ਡਿਜ਼ਾਈਨ ਦੇ ਵਿੱਚ ਦੋ ਦੋ ਕਲਰ ਹੋਣਗੇ। ਬੜਾ ਸੋਹਣਾ ਗ੍ਰੀਨ ਕਲਰ ਹੈ, ਉਵੇਂ ਸੇਮ ਵਰਕ, ਘੇਰੇ ਤੱਕ ਬਹੁਤ ਪਿਆਰਾ ਵਰਕ ਕੀਤਾ ਹੋਇਆ। ਤੇ ਨਾਲ ਹੈਗਾ ਦੁਪੱਟਾ ਸੇਮ ਜਿਹੜਾ ਮੈਂ ਤੁਹਾਨੂੰ ਪਹਿਲਾਂ ਦਿਖਾਇਆ, ਉਹਦੇ ਨਾਲ ਦਾ ਹੀ ਸੂਟ ਹੈ, ਉਵੇਂ ਦੁਪੱਟਾ ਰੈਡੀ ਕੀਤਾ ਹੋਇਆ ਲੇਸਿਸ ਦੀ ਡਿਜ਼ਾਈਨਿੰਗ ਦੇ ਨਾਲ, ਵਰਕ ਦੇ ਨਾਲ, 4250 ਪ੍ਰਾਈਸ ਦੇ ਨਾਲ। ਨੈਕਸਟ ਡਿਜ਼ਾਈਨ ਆ ਗਿਆ, ਬੜਾ ਪਿਆਰਾ ਵਾਈਨ, ਕਾਫੀ ਵਾਈਨ ਜਿਹਾ ਕਲਰ ਹੈ ਤੇ ਪ੍ਰਿੰਟ ਇਹਦਾ ਵੀ ਬੜਾ ਸੋਹਣਾ ਸੂਟ ਦਾ। ਸਾਰਿਆਂ ਦੇ ਪ੍ਰਿੰਟ ਸਾਰਿਆਂ ਦੇ ਬੜੇ ਪਿਆਰੇ ਆ।
ਬਹੁਤ ਪਿਆਰਾ ਸੈਂਟਰ 'ਚ ਸਾਰਾ ਵਰਕ ਕੀਤਾ ਹੋਇਆ। ਇਹ ਸਾਰਾ ਮਸ਼ੀਨੀ ਥ੍ਰੈਡ ਵਰਕ ਹੈ ਜੀ, ਇਹ ਬੜਾ ਸੋਹਣਾ ਸੀਕੁਐਂਸ ਵਰਕ ਕੀਤਾ ਹੋਇਆ। ਤੇ ਘੇਰੇ ਤੇ ਵੀ ਨਾਲ ਦੇ ਥ੍ਰੈਡ ਦੇ ਨਾਲ ਔਰਗੈਂਜ਼ਾ ਲਗਾ ਕੇ ਸਾਰਾ ਵਰਕ ਕੀਤਾ ਹੋਇਆ ਜੀ। ਜਿਨ੍ਹਾਂ ਨੂੰ ਥੋੜਾ ਡਾਰਕ ਕਲਰ ਪਸੰਦ ਹੈ, ਤੁਸੀਂ ਇਹ ਵਾਲਾ ਸੂਟ ਲੈ ਸਕਦੇ ਹੋ। ਤੇ ਨਾਲ ਹੈਗਾ ਬੜਾ ਸੋਹਣਾ ਡਿਜ਼ਾਈਨਰ ਦੁਪੱਟਾ, ਪਿਆਰਾ ਦੁਪੱਟਾ ਲੇਸਿਸ ਦੀ ਡਿਜ਼ਾਈਨਿੰਗ ਦੇ ਨਾਲ, 4250 ਪ੍ਰਾਈਸ ਦੇ ਨਾਲ। ਨੈਕਸਟ ਹੈਗਾ ਮਸਟਰਡ ਕਲਰ, ਜਿਹੜਾ ਬਿਲਕੁਲ ਕਾਲਸ ਤੇ ਮਸਟਰਡ ਕਲਰ ਹੁੰਦਾ, ਉਹ ਵਾਲਾ ਕਲਰ ਹੈ ਜੀ। ਸੇਮ ਇਸੇ ਡਿਜ਼ਾਈਨ ਦੇ ਵਿੱਚ ਜਿਹੜਾ ਵਾਈਨ ਪਰਪਲ ਦਿਖਾਇਆ, ਸੇਮ ਇਸੇ ਡਿਜ਼ਾਈਨ ਦੇ ਵਿੱਚ ਦੇਖ ਸਕਦੇ ਹੋ ਤੁਸੀਂ ਵਰਕ ਸੈਂਟਰ ਦੇ ਵਿੱਚ, ਸਾਈਡ ਤੇ ਬੜਾ ਪਿਆਰਾ ਵਰਕ ਹੈ ਤੇ ਘੇਰੇ ਤੇ ਵੀ ਵਰਕ ਬੜਾ ਸੋਹਣਾ, ਪ੍ਰਿੰਟ ਬਹੁਤ ਸੋਹਣਾ ਇਹਦਾ ਸੂਟ ਦਾ, ਬਹੁਤ ਸੋਹਣਾ ਬਰੀਕੀ ਵਰਕ ਕੀਤਾ ਹੋਇਆ ਪੂਰੀ ਸ਼ਰਟ ਤੇ। ਨਾਲ ਸਿਲਕ ਦੀ ਪਲੇਨ ਬਾਟਮ ਹੈ ਜੀ। ਤੇ ਦੇਖੋ ਪੱਲਿਆਂ ਤੇ ਵੀ ਉਵੇਂ ਹੀ ਵਰਕ ਹੈ, ਬਹੁਤ ਸੋਹਣਾ, ਨਾਲ ਪ੍ਰੋਪਰ ਫਿਨਿਸ਼ਿੰਗ ਫੋਰ ਸਾਈਡ ਤੇ ਵਿੱਚ ਵੀ ਲੇਸਿਸ ਦੀ ਡਿਜ਼ਾਈਨਿੰਗ ਹੈ। ਬੜਾ ਪਿਆਰਾ ਦੁਪੱਟਾ ਇਹ, ਪੂਰੇ 2.5-2.5 ਮੀਟਰ ਦੇ ਦੁਪੱਟੇ ਆ ਜੀ ਫੁੱਲ ਲੈਂਥ ਦੇ। ਤੇ ਪ੍ਰਾਈਸ ਹੈਗਾ ਇਹਨਾਂ ਦਾ 4250 ਪ੍ਰਾਈਸ ਦੇ ਨਾਲ ਇਹ ਵਾਲੇ ਸੂਟ ਆਪਣੇ। ਪਹਿਲਾਂ ਮੈਂ ਤੁਹਾਨੂੰ ਦਿਖਾਏ ਆ 3400 ਦੇ ਨਾਲ ਚਾਰ ਸੂਟ ਤੇ ਹੁਣ ਅੱਠ ਸੂਟ ਤੁਹਾਨੂੰ ਦਿਖਾਏ ਆ ਇਹ ਵਾਲੇ 4250 ਪ੍ਰਾਈਸ ਦੇ ਨਾਲ। ਹਾਂਜੀ, ਅੱਜ ਦੇ ਸੂਟਾਂ ਦੇ ਵਿੱਚ ਜਿਹੜਾ ਵੀ ਸੂਟ ਤੁਹਾਨੂੰ ਵਧੀਆ ਲੱਗਦਾ, ਉਹਦਾ ਸਕਰੀਨਸ਼ਾਟ ਭੇਜ ਕੇ ਤੁਸੀਂ ਆਪਣੇ ਸੂਟ ਦੀ ਬੁਕਿੰਗ ਕਰ ਸਕਦੇ ਹੋ। ਤੇ ਬੁਕਿੰਗ ਲਈ ਨੰਬਰ ਹੈ ਜੀ ਮੇਰਾ 8146580803, 8146580803। ਲਾਈਕ ਜ਼ਰੂਰ ਕਰਿਆ ਕਰੋ ਤੇ ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਲੈਕਸ਼ਨ ਕਿਵੇਂ ਲੱਗੀ। ਵੀਡੀਓ ਦੇਖਣ ਲਈ thank you, thank you very much.